ਸੈਂਟਰ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਬਹੁਤ ਬਹੁਤ ਧੰਨਵਾਦ।
ਅੱਜ ਜਿਹੜਾ ਪੰਜਾਬ ਬੰਦ ਦਾ ਸੱਦਾ ਆ, ਭਰਵਾਂ ਹੁੰਗਾਰਾ ਦਿੱਤਾ ਗਿਆ ਦੁਕਾਨਦਾਰਾਂ ਵੱਲੋਂ ਵੀ ਤੇ ਹੋਰ ਵੀ ਵੱਖ-ਵੱਖ ਪਾਰਟੀਆਂ ਵੱਲੋਂ, ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਸਭ ਦਾ ਧੰਨਵਾਦ ਜੀ। ਏਡੇ ਵੱਡੇ ਸੰਘਰਸ਼ ਦੇ ਵਿੱਚ ਜਦੋਂ ਸਾਰੇ ਭਾਈਚਾਰੇ ਦਾ ਇਕੱਠਾ ਹੋ ਜਾਣਾ ਬਹੁਤ ਵਧੀਆ ਸੰਕੇਤ ਹੈ ਤੇ ਜਿਹੜੀ ਸੈਂਟਰ ਸਰਕਾਰ ਹੈ, ਜਿਹੜੀ ਕਿ ਤਾਨਾਸ਼ਾਹੀ ਰਵੱਈਆ ਜਾਂ ਆਪਣੇ ਰਾਜ ਹੱਠ ਦੇ ਵਿੱਚ ਬੈਠੀ ਹੋਈ ਹੈ, ਉਹਨੂੰ ਇੱਕ ਵੱਡਾ ਮੈਸੇਜ ਹੈ। ਪੰਜਾਬ ਪਹਿਲਾਂ ਵੀ ਨਾ ਜ਼ੁਲਮ ਝੱਲਦਾ ਹੈ, ਨਾ ਤਾਨਾਸ਼ਾਹੀ ਝੱਲਦਾ ਹੈ, ਨਾ ਕਿਸੇ ਦੀ ਹੈਂਕੜਬਾਜ਼ੀ ਨੂੰ ਮੰਨਦਾ ਹੈ। ਅੱਜ ਪੰਜਾਬ ਨੇ ਆਪ ਦਾ ਆਪ ਦਿਖਾ ਦਿੱਤਾ ਹੈ ਤੇ ਪੰਜਾਬ ਦੇ ਵਿੱਚ 300 ਥਾਵਾਂ ਦੇ ਉੱਤੇ ਪੰਜਾਬ ਪੂਰਨ ਤੌਰ ਦੇ ਉੱਤੇ, ਇਹਦੇ ਵਿੱਚ ਹੁਣ ਧਰਮ, ਜਾਤ, ਕੰਮ, ਕਾਰੋਬਾਰ ਸਭ ਅਲੱਗ ਚੀਜ਼ ਹੈ। ਸਾਡੀ ਇਕਜੁੱਟਤਾ ਨੇ ਦੱਸਿਆ ਕਿ ਜਦੋਂ ਗੱਲ ਪੰਜਾਬ ਤੇ ਆਊਗੀ, ਪੰਜਾਬੀਆਂ ਤੇ ਆਊਗੀ, ਇਸ ਖਿੱਤੇ ਤੇ ਆਊਗੀ, ਰੋਟੀ ਤੇ ਆਊਗੀ, ਰੁਜ਼ਗਾਰ ਤੇ ਆਊਗੀ, ਅਸੀਂ ਇਕਜੁੱਟ ਹੋ ਕੇ ਜਿਹੜਾ ਸਾਡੇ ਤੇ ਚੜ੍ਹ ਕੇ ਆਊ, ਉਹਨੂੰ ਵੰਗਾਰਾਂਗੇ।
ਕਈ ਜਗ੍ਹਾ ਤੋਂ ਆਵਾਜ਼ ਉੱਠੀ ਹੈ ਵੀ ਜਿਹੜੇ ਕਿਸਾਨਾਂ ਨੇ ਆਪਣੀਆਂ ਮੰਗਾਂ ਮਨਾਈਆਂ, ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਅੱਗੇ ਨਹੀਂ ਵਧੇ, ਉਹਨਾਂ ਕੀ?
ਦੇਖੋ ਜੀ, ਮਨਰੇਗਾ ਦੀ ਤੁਸੀਂ ਇਹ ਸ਼ਾਇਦ ਇਹ ਗਲਤ ਗੱਲ ਜਿਹੜੀ ਹੈ ਪ੍ਰਚਾਰੀ ਜਾ ਰਹੀ ਹੈ। ਮਨਰੇਗਾ ਦੇ ਤਹਿਤ 200 ਦਿਨ ਦੇ ਰੁਜ਼ਗਾਰ ਨੂੰ ਪੱਕਾ ਕਰਨ ਵਾਸਤੇ ਉਹ ਮਜ਼ਦੂਰ ਦੀ ਸਕੀਮ ਹੈ ਜੀ। ਜੇ ਮਜ਼ਦੂਰ ਦੀ ਹੱਕ ਦੀ ਗੱਲ, ਜਦੋਂ ਕਰਜ਼ੇ ਦੀ ਗੱਲ ਕਰਦੇ ਆ, ਇਹਦੇ ਨਾਲ ਹੀ ਜੁੜਦੀ ਹੈ ਇੱਕ ਜਦੋਂ ਕਰਜ਼ਾ ਹੋਣਾ, ਅਸੀਂ ਕਿਸਾਨ ਮਜ਼ਦੂਰ ਦੇ ਕਰਜ਼ੇ ਦੀ ਗੱਲ ਕਰਦੇ ਆ। ਇਹ ਦੋਨੇ ਮੰਗਾਂ ਵੱਡੀਆਂ ਮਜ਼ਦੂਰ ਵਰਗ ਦੀਆਂ ਨਾਲ ਜੋੜੀਆਂ ਹੋਈਆਂ। ਇਹ ਜੇ ਲੋਕ ਨੈਰੇਟਿਵ ਸਿਰਜਦੀਆਂ ਹੁੰਦੀਆਂ ਸਰਕਾਰਾਂ, ਮਜ਼ਦੂਰ ਨੂੰ ਜਿਹੜਾ ਕਿ ਇੱਕ ਦੂਸਰੇ ਦੇ ਪੂਰਕ ਆ, ਮਜ਼ਦੂਰ ਤੋਂ ਬਗੈਰ ਕਿਸਾਨ ਨਹੀਂ, ਕਿਸਾਨ ਤੋਂ ਬਗੈਰ ਮਜ਼ਦੂਰ ਨਹੀਂ। ਇਸ ਕਰਕੇ ਇਹ ਸਿਰਫ ਨੈਰੇਟਿਵ ਸਿਰਜਿਆ ਜਾ ਰਿਹਾ, ਮੰਗਾਂ ਉਹਨਾਂ ਦੀਆਂ ਵੀ ਬਰਾਬਰ ਰੱਖ ਕੇ ਅਸੀਂ ਤੁਰੇ ਹੋਏ।
ਕਈ ਚਿਰ ਤੋਂ ਦੇਖਿਆ ਜਾ ਰਿਹਾ ਸਰਕਾਰਾਂ ਕਿਸਾਨਾਂ ਨੂੰ ਅਣਗੌਲਿਆ ਜਿਹਾ ਕਰ ਰਹੀ ਆ, ਕੀ ਕਾਰਨ ਆ, ਮੁੱਖ ਕਾਰਨ ਇਹਨਾਂ ਦਾ ਕੀ ਹੈ?
ਦੇਖੋ, ਸਰਕਾਰ ਤਾਂ ਲਗਾਤਾਰ ਜਿਹੜੀ ਤਾਨਾਸ਼ਾਹੀ ਰਵੱਈਏ ਦੇ ਰੂਪ ਦੇ ਵਿੱਚ ਲਗਾਤਾਰ ਇਸ ਤਰ੍ਹਾਂ ਦਾ ਨੈਰੇਟਿਵ ਸਿਰਜ ਰਹੀ ਹੈ ਕਿ ਦੇਖੋ ਜੀ, ਇਹ ਤੇ ਪੰਜਾਬ ਦਾ ਅੰਦੋਲਨ ਹੈ, ਸਿਰਫ ਪੰਜਾਬ ਹੀ ਲੜਦਾ ਹੈ, ਮੰਗਾਂ ਵੱਲ ਨਹੀਂ ਦੇਖ ਰਹੀ। ਪੰਜਾਬ ਤੇ ਹਰਿਆਣੇ ਨੂੰ ਆਲਰੇਡੀ ਐਮਐਸਪੀ ਕੁਝ ਫਸਲਾਂ ਤੇ ਮਿਲਦੀ ਹੈ। ਅਸੀਂ ਨਾਲ ਇਹਦਾ ਐਮਐਸਪੀ ਦਾ ਗਰੰਟੀ ਕਾਨੂੰਨ ਦੀ ਗੱਲ ਕਰਦੇ, ਪੂਰੇ ਭਾਰਤ ਦੀ ਮੰਗ ਦੀ ਗੱਲ ਕਰਦੇ ਹਾਂ। ਜੇ ਕਰਜ਼ਾ ਮਾਫ ਦੀ ਗੱਲ ਕਰਦੇ ਹਾਂ ਤੇ ਪੂਰੇ ਭਾਰਤ ਦੇ ਕਿਸਾਨਾਂ ਦੀ ਕਰਜ਼ਾ ਮਾਫੀ ਦੀ ਗੱਲ ਕਰਦੇ ਹਾਂ। ਪੋਲੂਸ਼ਨ ਐਕਟ ਚੋਂ ਕਿਸਾਨੀ ਨੂੰ ਬਾਹਰ ਕਰਨ ਦੀ ਗੱਲ ਕਰਦੇ ਹਾਂ, ਪੂਰੇ ਭਾਰਤ ਦੀ ਗੱਲ ਕਰਦੇ ਹਾਂ। ਸਰਕਾਰਾਂ ਜਿਹੜੀਆਂ ਗਲਤ ਗੱਲ ਨੂੰ ਪ੍ਰਚਾਰਦੀਆਂ, ਉਹਨੂੰ ਹੀ ਸਾਡੀ ਇਕਜੁੱਟਤਾ ਜਿਹੜੀ ਹੈ ਉਹ ਨੰਗਿਆਂ ਕਰੂਗੀ। ਤੇ ਜਿਹੜਾ ਸਾਡਾ ਮਨੋਰਥ ਹੈ, ਜਿਹੜੀ ਸਮਝ ਹੈ, ਜਿਹਦੇ ਕਰਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ 35 ਦਿਨ ਜ਼ਿੰਦਗੀ ਦੇ ਉਹਨਾਂ ਨੇ ਭੁੱਖੇ ਰਹਿ ਕੇ ਗੁਜ਼ਾਰ ਦਿੱਤੇ ਸਾਡੇ ਲਈ, ਉਹ ਮਰਨ ਦੇ ਕਗਾਰ ਤੇ ਖੜੇ ਆ, ਸ਼ਹਾਦਤ ਦੀ ਕਗਾਰ ਤੇ ਖੜੇ ਆ। ਇਹ ਤਾਂ ਮੈਨੂੰ ਲੱਗਦਾ ਵੀ ਹੁਣ ਤੱਕ ਜਿਹੜਾ ਇੱਕ ਟੈਗ ਲੱਗਦਾ ਸੀ ਵੀ ਲੀਡਰ ਆਪ ਨਹੀਂ ਮਰਦੇ, ਬਗਾਨੇ ਪੁੱਤ ਮਰਵਾਉਂਦੇ ਆ, ਇਹਦੇ ਵਿੱਚ ਇਹ ਵੀ ਸਾਬਤ ਹੋ ਗਿਆ ਵੀ ਜਦੋਂ ਲੋੜ ਪਵੇ ਲੀਡਰ ਆਪ ਵੀ ਮਰਦੇ, ਆਪ ਵੀ ਸ਼ਹਾਦਤਾਂ ਦਿੰਦੇ ਆ।
ਜੇ ਹੁਣ ਵੀ ਸੁਣਵਾਈ ਨਹੀਂ ਹੁੰਦੀ ਤੇ ਅਗਲੀ ਰਣਨੀਤੀ ਕੀ ਹੋਏਗੀ?
ਅਗਲੀ ਰਣਨੀਤੀ, ਅਸੀਂ ਹੋਰ ਜ਼ਿਆਦਾ ਇਸ ਸੰਘਰਸ਼ ਨੂੰ ਤਿੱਖਾ ਕਰਾਂਗੇ। ਜੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਕੁਝ ਹੋ ਜਾਂਦਾ ਤੇ ਉਹਦੇ ਤੋਂ ਅਗਲਾ ਆਗੂ, ਅਸੀਂ 13 ਆਗੂਆਂ ਨੇ ਆਪਦੇ ਨਾਂ ਦਿੱਤੇ ਹੋਏ ਆ। ਵਾਰੀ ਸਿਰ ਜਿਵੇਂ ਜਿਵੇਂ ਸਰਕਾਰ ਨੂੰ ਅੱਖਾਂ ਖੋਲ੍ਹਣ ਵਾਸਤੇ, ਜਗਾਉਣ ਵਾਸਤੇ ਜੇ ਸਾਡੀ ਸਰੀਰ ਜਾਂ ਸਾਡੀ ਜਾਨ ਵੀ ਲੱਗਦੀ ਹੈ, ਅਸੀਂ ਲਾਵਾਂਗੇ।